ਜੈਕਾਰਾ ਮਾਂ ਚਿੰਤਪੁਰਨੀ ਮਾਤਾ ਜੀ ਦਾ।
ਸੱਚੇ ਦਰਬਾਰ ਕੀ ਜੈ।
ਜੈਕਾਰਾ ਸ਼ਨੀ ਦੇਵਤਾ ਜੀ ਦਾ।
ਰੂਹੀ ਸ਼ਰਮਾ। ਅ, ਸ਼ਨੀਦੇਵ ਦੇ ਮੰਦਿਰ ਅਸੀਂ ਆਏ ਆ। ਮੈਂ ਆਪਣਾ ਪੂਰਾ ਗਰੁੱਪ ਲੈ ਕੇ ਆਈ ਹਾਂ। ਮੇਰਾ ਪੂਰਾ ਗਰੁੱਪ ਚਿੰਤਪੁਰਨੀ ਮਾਤਾ ਨਾਮ ਦਾ ਗਰੁੱਪ ਹੈ ਔਰ ਇੱਥੇ ਆ ਕੇ ਸਾਨੂੰ ਬਹੁਤ ਵਧੀਆ ਲੱਗਾ। ਰਸ਼ ਬਹੁਤ ਹੈ, ਪਰ ਫਿਰ ਵੀ ਆ ਕੇ ਇੱਥੇ ਦਰਸ਼ਨ ਕਰਨ ਦਾ ਬਹੁਤ ਵਧੀਆ ਲੱਗਾ ਸਾਨੂੰ ਸਾਰਿਆਂ ਨੂੰ। ਮੇਰਾ ਪੂਰਾ ਗਰੁੱਪ ਦਰਸ਼ਨ ਕਰਕੇ ਆਇਆ, ਅਸੀਂ ਬਹੁਤ ਖੁਸ਼ ਹਾਂ।
ਹੋਰ ਤੁਸੀਂ ਕੋਈ ਆਪਣੇ ਕਿੰਨੀ ਦੇਰ ਹੋ ਗਈ ਤੁਹਾਨੂੰ ਸ਼ਨੀਦੇਵ ਦੇ ਮੰਦਿਰ ਆਪਣੇ ਆਉਂਦੇ ਆ ਔਰ ਕਿਸ ਭਾਵ ਨਾਲ ਆਉਂਦੇ ਹੋ? ਔਰ ਤੁਸੀਂ ਸਾਰਾ ਸੰਗਤ ਨੂੰ ਥੋੜਾ ਜਿਹਾ ਦੱਸੋ ਕਿ ਵੀ ਤੁਹਾਡੀ ਆਉਣ ਤੇ ਤੁਹਾਨੂੰ ਕੀ ਮਨੋਕਾਮਨਾ ਪੂਰੀਆਂ ਹੁੰਦੀਆਂ ਹੈਗੀਆਂ, ਸਾਰਾ ਸੰਗਤ ਨੂੰ ਵਿਸਤਾਰ ਨਾਲ ਦੱਸੋ।
ਹਾਂਜੀ ਜੀ, ਸ਼ਨੀਦੇਵ ਮੰਦਿਰ ਆਉਂਦਿਆਂ ਨੂੰ ਸਾਨੂੰ ਸਤਾਰਾਂ ਅਠਾਰਾਂ ਸਾਲ ਹੋ ਗਏ ਨੇ। ਸ਼ਨੀ ਮਹਾਰਾਜ ਜੀ ਸਭ ਦੀ ਆਸ ਮੁਰਾਦ ਪੂਰੀ ਕਰਦੇ ਨੇ ਔਰ ਸਾਰੇ ਗ੍ਰਹਿ ਚੱਕਰ ਜਿੰਨੇ ਵੀ ਸਾਡੇ ਹੁੰਦੇ ਨੇ, ਉਹ ਸਭ ਠੀਕ ਕਰਦੇ ਨੇ। ਇਹਨਾਂ ਤੋਂ ਉੱਤੇ ਕੁਝ ਨਹੀਂ ਆ। ਜਿਹੜਾ ਇਹਨਾਂ ਨੂੰ ਮੰਨਦਾ, ਜਿਹੜੇ ਜਿਨ੍ਹਾਂ ਦੇ ਉੱਤੇ ਸ਼ਨੀਦੇਵ ਮਹਾਰਾਜ ਖੁਸ਼ ਹੋ ਜਾਂਦੇ ਨੇ, ਉਹ ਸਭ ਖੁਸ਼ ਹੋ ਜਾਂਦੇ ਨੇ। Thank you ਜੀ।
ਜਿਵੇਂ ਅਸੀਂ ਦੇਖ ਰਹੇ ਹਾਂ ਕਿ ਵੀ ਅੱਜ ਸ਼ਨੀ ਦੇਵ ਜਯੰਤੀ ਮਨਾਈ ਜਾ ਰਹੀ ਹੈ ਬਟਾਲੇ ਦੇ ਵਿੱਚ ਔਰ ਸੰਗਤ ਬੜੀ ਧੂਮਧਾਮ ਨਾਲ ਆਈ ਦੀ ਹੈਗੀ ਆ। ਉਹ ਸੰਗਤਾਂ ਨਾਲ ਗੱਲ ਕਰਕੇ ਦੇਖਦੇ ਆ ਵੀ ਉਹਨਾਂ ਦੇ ਕੀ ਵਿਚਾਰ ਹੈਗੇ ਆ ਸ਼ਨੀ ਦੇਵ ਮੰਦਿਰ ਆਉਣ ਤੇ।
ਜੈ ਸ਼ਨੀ ਦੇਵ ਜੀ। ਹਾਂਜੀ, ਬਹੁਤ ਵਧੀਆ। ਹਾਂਜੀ, ਆਏ ਆ, ਬਹੁਤ ਵਧੀਆ ਲੱਗਦਾ ਪਿਆ। ਬਹੁਤ ਰਸ਼ ਵੀ ਹੈ, ਇਸ ਲਈ ਹਰ ਵਾਰ ਸ਼ਨੀਵਾਰ ਆਈਦਾ ਵਾ, ਬਹੁਤ ਵਧੀਆ ਵਾ। ਹਰ ਜਿਸ ਤਰ੍ਹਾਂ ਕਿ ਜਦੋਂ ਵੀ ਆਓ, ਮਨੋਕਾਮਨਾ ਮੰਨਦੇ, ਹਾਂਜੀ, ਪੂਰੀ ਹੁੰਦੀ ਹੈ, ਇਸ ਲਈ ਬਹੁਤ ਵਧੀਆ ਲੱਗਦਾ।
ਕਿੰਨੀ ਦੇਰ ਹੋ ਗਈ ਤੁਹਾਨੂੰ ਸ਼ਨੀਦੇਵ ਦਾ ਮੰਦਿਰ ਆਉਂਦੇ?
ਅਸੀਂ ਤਾਂ ਲੋਕਲ ਹੀ ਆ, ਸ਼ਨੀ- ਸ਼ਨੀਵਾਰ ਜੀ ਆਈਦਾ ਵਾ, ਵਧੀਆ ਲੱਗਦਾ ਬਹੁਤ।
ਔਰ ਅੱਜ ਤੁਸੀਂ ਇੱਥੇ ਆਏ ਹੋ, ਆਪਣੇ ਕੀ ਮਹਿਸੂਸ ਕਰਦੇ ਪਏ ਹੋ?
ਹਾਂਜੀ। ਬਹੁਤ ਵਧੀਆ ਲੱਗ ਰਿਹਾ ਹੈ।
ਮਜ਼ਾ ਆ ਰਿਹਾ ਹੈ।
ਸੰਗਤ ਦੇ ਵਿੱਚ ਬਹੁਤ ਦਰਸ਼ਨ ਕਰ ਰਹੇ ਆ, ਬਹੁਤ ਵਧੀਆ ਲੱਗ ਰਿਹਾ ਹੈ।
ਕਰੋ ਸ਼ਨੀਦੇਵ ਮਹਾਰਾਜ ਜੀ ਦਾ। ਬਹੁਤ ਸਾਰੇ ਅੱਜ ਬੜਾ ਹੀ ਖੁਸ਼ੀ ਦਾ ਦਿਹਾੜਾ ਹੈ। ਬਹੁਤ ਹੀ ਸ਼ਹਿਰ ਦੇ ਵਿੱਚ ਸ਼ਨੀਦੇਵ ਮਹਾਰਾਜ ਦਾ ਬੜਾ ਹੀ ਸੋਹਣਾ ਸਥਾਨ ਬਣਿਆ ਹੈ, ਜਿਹਦੇ ਉੱਤੋਂ ਦੇਸ਼ਾਂ ਤੋਂ, ਵਿਦੇਸ਼ਾਂ ਤੋਂ, ਸ਼ਹਿਰਾਂ ਤੋਂ ਸੰਗਤਾਂ ਆਈਆਂ ਨੇ, ਨਮਸਤਕ ਹੋਣ ਆਈਆਂ ਨੇ। ਇੱਥੇ ਸੰਗਤਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ। ਲੋਕੀ ਵੱਧ ਚੜ ਕੇ ਸੇਵਾ ਭਾਵ ਕਰਦੇ ਨੇ। ਸਾਡੇ ਇਸ ਦਰਬਾਰ ਦੇ ਜਿਹੜੇ ਸੇਵਾਦਾਰ, ਮੇਨ ਸੇਵਾਦਾਰ ਨੇ ਸ਼੍ਰੀ ਸ਼ੇਰ ਲਾਲ ਸੰਨ ਜੀ ਸ਼ਾਹ ਜੀ, ਜਿਨ੍ਹਾਂ ਨੇ ਬੜੀ ਹੀ ਤਰੱਕੀ ਕੀਤੀ ਹੈ, ਬੜਾ ਹੀ ਇੱਥੇ ਸਹਿਯੋਗ ਦਿੱਤਾ ਹੈ, ਕਿਉਂਕਿ ਕਦੀ ਗੱਲ ਪੈਸਿਆਂ ਦੇ ਨਾਲ ਸਹਿਯੋਗ ਦੀ ਗੱਲ ਨਹੀਂ, ਟਾਈਮ ਵੀ ਦੇਣਾ ਪੈਂਦਾ। ਉਹਨਾਂ ਨੇ ਬਹੁਤ ਟਾਈਮ ਦਿੱਤਾ, ਬੜੀ ਮਿਹਨਤ ਕੀਤੀ ਹੈ। ਅਸੀਂ ਇੱਕੀ ਸਾਲਾਂ ਬਾਅਦ ਸ਼ਨੀਦੇਵ ਮਹਾਰਾਜ ਚਰਨਾਂ 'ਚ ਆਏ ਹਾਂ। ਸਾਨੂੰ ਮਹਾਰਾਜ ਨੇ ਇੱਕੀ ਸਾਲਾਂ ਬਾਅਦ ਆਪਣੇ ਚਰਨਾਂ 'ਚ ਬੁਲਾਇਆ। ਅਸੀਂ ਬੜੇ ਉਹਨਾਂ ਦਾ ਧੰਨਵਾਦ ਕਰਦੇ ਹਾਂ। ਸਾਨੂੰ ਮਹਾਰਾਜ ਇਹਦਾ ਆਸ਼ੀਰਵਾਦ ਦੇਣ, ਏਦਾਂ ਹੀ ਆਉਂਦੇ ਰਹੀਏ, ਸੰਤਾਂ ਦਾ ਔਰ ਗੁਰੂ ਮਹਾਰਾਜ ਦਾ ਆਸ਼ੀਰਵਾਦ ਪ੍ਰਾਪਤ ਕਰੀਏ ਔਰ ਏਦਾਂ ਹੀ ਦਰਸ਼ਨ ਕਰਦੇ ਰਹੀਏ। ਜੈ ਸ਼ਨੀਦੇਵ।
ਬਾਬਾ ਜੀ, ਸੰਗਤ ਨੂੰ ਕੋਈ ਸੰਦੇਸ਼ ਦਿਓ।
ਦੇਖੋ ਜੀ, ਸੰਗਤਾਂ ਵਾਸਤੇ ਬੜਾ ਹੀ ਖੁਸ਼ੀ ਦਾ ਦਿਹਾੜਾ ਹੈ, ਬਹੁਤ ਵੱਡਾ ਦਿਹਾੜਾ ਹੈ। ਦੂਰੋਂ ਦੂਰੋਂ ਸੰਗਤਾਂ ਆਈਆਂ ਨੇ ਸ਼ਨੀ ਦੇਵ ਮਹਾਰਾਜ ਨੂੰ ਨਮਸਤਕ ਹੋਣ ਵਾਸਤੇ। ਸ਼ਨੀ ਦੇਵ ਮਹਾਰਾਜ ਦਾ ਅੱਜ ਬਰਥਡੇ ਹੈ, ਜਨਮ ਦਿਹਾੜਾ ਹੈ, ਜੋ ਕਿ ਤੇਤੀ ਕੋਟੀ ਦੇਵੀ ਦੇਵਤਿਆਂ ਨੂੰ ਅੱਜ ਦੇ ਜਨਮ ਦੇ ਉੱਤੇ ਲੱਖ ਲੱਖ ਮੁਬਾਰਕਾਂ। ਸਮੂਹ ਸੰਗਤਾਂ ਨੂੰ, ਸਮੂਹ ਸ਼ਹਿਰ ਵਾਸੀਆਂ ਨੂੰ, ਸਮੂਹ ਦੇਸ਼ ਦੇ ਵਿਦੇਸ਼ੀ ਜਿਹੜੇ ਆਏ ਨੇ, ਸਾਰਿਆਂ ਨੂੰ ਜੈ ਸ਼ਨੀ ਦੇਵ।
ਰਾਏ ਮਾ ਚਿੰਤਪੁਰਨੀ ਦਾ।
ਹੇ ਮਾਈ ਸੱਚੀਆਂ ਜੋਤਾਂ ਵਾਲੇ ਮਾਈ ਆਪਣੇ ਆਪਣੇ ਗੁਰੂ ਮਹਾਰਾਜ ਕੀ ਜੈ।
ਚੇਅਰਮੈਨ ਸਾਹਿਬ ਸਾਡੇ ਕੋਲ ਆਪਣੇ ਵਿਰਾਜਮਾਨ ਨੇ ਨਾਲ, ਔਰ ਇਹਨਾਂ ਕੋਲੋਂ ਵੀ ਆਪਣੇ ਕਹਿੰਦੇ ਆ ਕਿ ਵੀ ਤੁਸੀਂ ਵੀ ਜਿਹੜਾ ਸੰਗਤ ਨੂੰ ਕੋਈ ਸੰਦੇਸ਼ ਦਿਓ।
ਸੰਗਤ ਨੂੰ ਸੰਦੇਸ਼ ਸਾਡਾ ਇਹੋ ਹੀ ਹੈ ਕਿ ਅੱਜ ਸ਼ਨੀ ਜਯੰਤੀ ਹੈ, ਜੇਠ ਜੇਠ ਮਹੀਨੇ ਦੀ ਸੌਂਪਤੀ ਮੱਸਿਆ ਵਾ, ਉਸ ਦਿਨ ਮਹਾਰਾਜ ਦਾ ਜਨਮ ਦਿਨ ਆ। ਇਹ ਪ੍ਰਭੂ ਨੇ ਸੰਗਤ ਨੂੰ ਤਾਕਤ ਬਖਸ਼ੀ ਹੈ, ਉਹਦੇ ਚਰਨਾਂ 'ਚ ਹਾਜ਼ਰੀ ਲਵਾ ਰਹੀ ਹੈ। ਗਾਂਹ ਵੀ ਇਹੀ ਕਹਿੰਦੇ ਇਦਾਂ ਹੀ ਜਿੰਦੇ ਰਹੀਏ, ਇਦਾਂ ਹੀ ਕਰਾਂਦਾ ਰਹੇ, ਇਦਾਂ ਹੀ ਸੰਗਤ ਮਹਾਰਾਜ ਭੰਡਾਰਿਆਂ ਨਾਲ।